ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਭਾਰਤੀ ਜਨਤਾ ਪਾਰਟੀ ਦੀ ਮਹਿਲਾਵਾਂ ਵੱਲੋਂ ਅੱਜ nangal ਦੇ BSNL ਚੌਂਕ ਦੇ ਲਾਗੇ ਮਹਿਲਾਵਾਂ ਨੂੰ 1000 ਰੁਪਇਆ ਨਾ ਮਿਲਣ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਭਾਜਪਾ ਆਗੂ ਅਤੇ ਵਰਕਰ ਹਾਜ਼ਰ ਸਨ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਤੋਂ ਮੈਡਮ ਸ਼ੋਭਾ ਰਾਣਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਵੋਟਾਂ ਤੋਂ ਪਹਿਲਾਂ ਪੰਜਾਬ ਦੀਆਂ ਮਹਿਲਾਵਾਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਪਰੰਤੂ ਸੱਤਾ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਝੂਠ ਬੋਲ ਕੇ ਸੱਤਾ ਤਾਂ ਪ੍ਰਾਪਤ ਕਰ ਲਈ ਹੈ, ਪਰ ਹੁਣ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਰਹੀ ਤੇ ਲੋਕ ਠੱਗੇ ਠੱਗੇ ਮਹਿਸੂਸ ਕਰ ਰਹੇ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਭਗਵੰਤ ਮਾਨ ਸਰਕਾਰ ਨੂੰ ਲੋਕਾਂ ਨਾਲ ਕੀਤੇ ਵਾਅਦਿਆਂ ਤੋਂ ਮੁਕਰਨ ਨਹੀਂ ਦੇਵੇਗੀ ਅਤੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਵਾਉਣ ਦੇ ਲਈ ਸੰਘਰਸ਼ ਕੀਤਾ ਜਾਵੇਗਾ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ropar ਦੀਆਂ ਮਹਿਲਾਵਾਂ ਇਕੱਠੀਆਂ ਹੋਈਆਂ, ਕਿਉਂਕਿ ਸਾਰੇ ਹੀ ਪੰਜਾਬ ਦੇ ਵਿੱਚ ਅੱਜ ਇਹ ਪ੍ਰੋਗਰਾਮ ਹੈ। ਇਹ ਪ੍ਰੋਗਰਾਮ ਜੋ ਆਪ ਸਰਕਾਰ ਨੇ, ਮਾਨ ਸਰਕਾਰ ਨੇ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ, 1000 ਰੁਪਇਆ ਅਸੀਂ ਘਰ ਪ੍ਰਤੀ ਹਰ ਮਹਿਲਾ ਨੂੰ ਦਿੱਤਾ ਜਾਏਗਾ, ਲੇਕਿਨ ਉਹਨਾਂ ਦਾ ਅੱਜ ਤੱਕ ਕੋਈ ਵਾਅਦਾ ਪੂਰਾ ਨਹੀਂ ਹੋਇਆ। ਤੇ ਉਹਨਾਂ ਨੇ ਨਸ਼ਾ ਮੁਕਤ ਪੰਜਾਬ ਕਿਹਾ ਸੀ, ਤੇ ਨਸ਼ਾ ਮੁਕਤ ਪੰਜਾਬ ਹੋਣ ਦੀ ਬਜਾਏ ਤੇ ਨਸ਼ਾ ਹੋਰ ਵੱਧ ਗਿਆ। ਇਸ ਕਰਕੇ ਅਸੀਂ ਆਪਣੀਆਂ ਮਹਿਲਾਵਾਂ ਵੀ ਆਪਣੇ ਗਰੁੱਪ ਬਣਾ ਕੇ ਅਸੀਂ ਬੱਚਿਆਂ ਦੇ ਜੋ ਝੁੱਗੀ ਝੌਂਪੜੀਆਂ ਦੇ ਵਿੱਚ ਬੱਚੇ ਹਨ ਤੇ ਨਸ਼ਾ ਸੇਲ ਵੀ ਕਰਦੇ ਤੇ ਪਰਚੇਜ ਵੀ ਕਰਦੇ, ਅਸੀਂ ਉਹਨਾਂ ਨੂੰ ਸਿਰਫ ਅਸੀਂ ਉਹਨਾਂ ਨੂੰ ਥਾਣੇ ਨਹੀਂ ਪਹੁੰਚਾਉਂਦੇ, ਕਿਉਂਕਿ ਥਾਣੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਉੱਥੇ ਦੇਖਿਆ ਜਾਂਦਾ ਇਹ ਕਿ ਇਹ ਆਪ ਸਰਕਾਰ ਦਾ ਬੰਦਾ ਆਇਆ ਜਾਂ ਬੀਜੇਪੀ ਦਾ ਆਇਆ, ਲੇਕਿਨ ਅਸੀਂ ਇਨਸਾਫ ਦੇ ਤਰਾਜੂ ਦੇ ਵਿੱਚ ਹੈ, ਅਸੀਂ ਇਨਸਾਫ ਲੈ ਕੇ ਅੱਗੇ ਚੱਲਦੇ। ਅਸੀਂ ਜੋ ਵੀ ਕਿਸੇ ਨੂੰ ਵੀ ਲੈ ਕੇ ਜਾਂਦੇ, ਅਸੀਂ ਇਨਸਾਫ ਦੀ ਗੱਲ ਕਰਕੇ ਲੈ ਕੇ ਉਸ ਜੋ ਸ਼ਿਕਾਇਤ ਕਰਤਾ ਹੁੰਦਾ, ਉਹਨਾਂ ਨੂੰ ਅਸੀਂ ਆਪਣਾ ਇਨਸਾਫ ਦਵਾ ਕੇ ਲੈ ਕੇ ਆਉਂਦੇ ਆਪਣੇ ਨਾਲ। ਲੇਕਿਨ ਸਾਡੀ ਉੱਥੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਹੈ। ਅਸੀਂ ਖੁਦ ਆਪਣੀ ਸੁਣਵਾਈ ਆਪਣੇ ਜ਼ੋਰ ਤੇ ਕਰਦੇ ਹੈ। ਜੋ ਨਸ਼ਾ ਹੈ ਉਹ ਅੱਜ ਇੰਨਾ ਵੱਧ ਗਿਆ ਪੰਜਾਬ ਦੇ ਵਿੱਚ, ਲੇਕਿਨ ਹਰ ਘਰ ਦੀ ਬੱਚੇ ਦੀ ਜਵਾਨੀ ਬਰਬਾਦ ਹੋ ਗਈ। ਉਹਦੇ ਨਾਲ ਮਾਤਾ ਪਿਤਾ ਉਹ ਤੋਂ ਵੱਧ ਬਰਬਾਦ ਹੋ ਗਏ, ਬਰਬਾਦ, ਕਿਉਂਕਿ ਇਹਦੇ ਨਾਲ ਬੱਚਾ ਘਰ ਤੋਂ ਹਰ ਚੀਜ਼ ਚੋਰੀ ਚੁਪਕੇ ਚੱਕ ਕੇ ਆਪਣਾ ਨਸ਼ਾ ਪੂਰਾ ਕਰਦਾ। ਜੋ ਅਸੀਂ ਮਹਿਲਾ ਮੋਰਚਾ ਸਾਡਾ ਹੈ, ਉਹ ਅਸੀਂ ਇੱਕ ਕਾਉਂਸਲਿੰਗ ਕਰਕੇ ਬੱਚਿਆਂ ਨੂੰ ਅਸੀਂ ਦੱਸਦੇ ਹਨ ਤੇ ਅਸੀਂ ਉਹਨਾਂ ਨੂੰ ਸਮਝਾਉਂਦੇ ਹਨ, ਸਮਝਾਉਂਦੇ ਹਨ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਸੀ, ਇਹ ਪੰਜਾਬ ਵੱਲੋਂ ਸ਼੍ਰੀਮਤੀ ਜੈ ਇੰਦਰ ਕੌਰ ਜੀ ਦੀ ਰਹਿਨੁਮਾਈ ਦੇ ਨੀਚੇ ਅੱਜ ਅਸੀਂ ਜ਼ਿਲ੍ਹਾ ਪੱਧਰ ਦੇ ਉੱਪਰ ਪੰਜਾਬ ਸਰਕਾਰ ਦੇ ਖਿਲਾਫ ਜਿਹੜੀਆਂ ਭੈਣਾਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਦਿੱਤਾ ਗਿਆ ਸੀ, ਉਹਦੇ ਲਈ ਇਹ ਮਹਿਲਾ ਮੋਰਚੇ ਵੱਲੋਂ ਇੱਕ ਧਰਨਾ ਸੀ।
ਤੇ ਕੀ
ਅਸੀਂ ਇਸ ਧਰਨੇ ਦੇ ਥਰੂ ਸੰਦੇਸ਼ ਦੇਣਾ ਚਾਹੁੰਦੇ ਸੀ ਕਿ 2022 ਤੋਂ ਬਾਅਦ ਅੱਜ 2024 ਹੋ ਗਿਆ, 2 ਸਾਲ ਹੋ ਚੁੱਕੇ ਨੇ ਤੇ ਜਿਹੜਾ ਕਿ ਨਾਰੀ ਸ਼ਕਤੀ ਦੇ ਨਾਲ ਇੱਕ ਧੋਖਾ ਕੀਤਾ ਜਾ ਰਿਹਾ ਹੈ ਭਗਵੰਤ ਮਾਨ ਸਰਕਾਰ ਦੇ ਵੱਲੋਂ, ਜਿਨ੍ਹਾਂ ਨੂੰ ਝੂਠ ਬੋਲ ਕੇ, ਲਾਰਾ ਲਗਾ ਕੇ ਉਹਨਾਂ ਤੋਂ ਵੋਟਾਂ ਲਈਆਂ ਗਈਆਂ, ਪਰ ਉਹ ਵਾਅਦਾ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ। ਸਾਡਾ ਇਸ 'ਚ ਮਕਸਦ ਸੀ ਕਿ ਅੱਜ ਅਸੀਂ ਇਹ ਛੋਟੇ-ਛੋਟੇ ਧਰਨੇ ਸ਼ਹਿਰਾਂ ਦੇ ਵਿੱਚ ਲਗਾਏ ਨੇ, ਪਰ ਜੇ ਇਹ 1000 ਰੁਪਇਆ ਭੈਣਾਂ ਦੇ ਖਾਤੇ ਵਿੱਚ 2022 ਤੋਂ ਲੈ ਕੇ ਹੁਣ ਤੱਕ ਦਾ ਸਾਰਾ ਨਾ ਪਾਇਆ ਗਿਆ, ਤਾਂ ਅਸੀਂ ਇਸ ਧਰਨੇ ਨੂੰ ਵੱਡਾ ਰੂਪ ਕਰਕੇ ਅਸੀਂ ਇਹਨੂੰ ਸੂਬਾ ਪੱਧਰੀ ਤੱਕ ਵੀ ਲੈ ਕੇ ਜਾਵਾਂਗੇ।
ਤੇ ਜਿਹੜੀ ਇਹ punjab ਕੁਛ
ਲਾਅ ਐਂਡ ਆਰਡਰ ਤਾਂ ਜੀ ਪੰਜਾਬ ਸਰਕਾਰ ਦੇ ਵਿੱਚ ਹੁਣ ਕਿਤੇ ਰਹਿ ਹੀ ਨਹੀਂ ਗਿਆ। ਪਤਾ ਹੀ ਨਹੀਂ ਲੱਗਦਾ ਕਿ ਤੁਰੇ ਜਾਂਦੇ ਨੂੰ ਕਦੋਂ ਕੋਈ ਗੋਲੀ ਮਾਰ ਜਾਂਦਾ, ਕਦੋਂ ਕਿਤੇ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਕਿੱਥੇ ਲੁੱਟ ਖੋਹ, ਕਿੱਥੇ ਉਹ ਤੁਰੇ ਜਾਂਦੇ ਦੁਕਾਨ ਤੇ ਬੈਠੇ ਦੁਕਾਨਦਾਰਾਂ ਨਾਲ ਵੀ ਇਹ ਹੋ ਜਾਂਦਾ ਹੈ ਕਿ ਚੋਰੀ, ਠੱਗੀ, ਸਾਰਾ ਲਾਅ ਐਂਡ ਆਰਡਰ ਤਾਂ ਬਿਲਕੁਲ ਇੱਕ ਤਰ੍ਹਾਂ ਨਾਲ ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਖਤਮ ਹੋ ਚੁੱਕਿਆ ਔਰ ਅਸੀਂ ਉਹਨੂੰ ਜ਼ੋਰ ਦੇ ਕੇ ਵੀ ਕਿਤੇ ਲਾਗੂ ਨਹੀਂ ਕਰਵਾ ਪਾ ਰਹੇ।
ਤੇ ਕਿਉਂ ਇਸ ਤੋਂ ਪਹਿਲਾਂ ਤੁਸੀਂ ਇਹ ਮੁੱਦਾ ਹਾਈ
ਕਿਸ ਚੀਜ਼ ਦਾ?
ਜਿਹੜਾ ਹਮਾਰਾ ਪੰਜਾਬ ਦਾ ਕਾਫੀ
ਆਰਡਰ ਦਾ ਮੁੱਦਾ ਲਗਾਤਾਰ ਜੀ ਸਾਡੀ ਜਿਹੜੀ ਭਾਜਪਾ ਸਰਕਾਰਾਂ ਨੂੰ ਲਗਾਤਾਰ ਚੁੱਕਦੀ ਆ ਰਹੀ ਹੈ, ਪਰ ਜਿਹੜੀ ਇਹ ਭਗਵੰਤ ਮਾਨ ਸਰਕਾਰ ਹੈ, ਇਹਨਾਂ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ ਇਸ ਚੀਜ਼ ਦਾ।
ਤੇ ਇਹਦੇ ਖਿਲਾਫ ਵੀ ਕੁਝ
ਫਿਲਹਾਲ ਤਾਂ ਅੱਜ ਜਿਹੜਾ ਹੈ, ਪਹਿਲਾਂ ਸਾਡਾ ਜਿਹੜਾ ਅੱਜ ਧਰਨਾ ਸੀ, ਵੈਸੇ ਜਿਹੜਾ ਹੈਗਾ ਸੀ ਅੱਜ 30 ਜਨਵਰੀ ਦਾ ਧਰਨਾ, ਇਹ BPL card ਦੇ ਦੁਆਰਾ ਸੀ ਸੂਬਾ ਪੱਧਰੀ, ਜਿਹੜਾ ਕਿ ਅਸੀਂ ਇਹਨਾਂ ਨੂੰ 18 ਤਰੀਕ ਨੂੰ ਅਲਟੀਮੇਟਮ ਦਿੱਤਾ ਸੀ, ਜਿਸ ਦੇ ਬਾਅਦ ਇਹਨਾਂ ਨੇ 26 ਤਰੀਕ ਨੂੰ ਹੀ ਇਹ ਅਨਾਉਂਸ ਕਰਤਾ ਜੀ BPL ਦੇ ਕਾਰਡ ਜਿਹੜੇ ਕੱਟੇ ਗਏ ਨੇ, ਉਹ ਦੁਬਾਰਾ ਬਹਾਲ ਕੀਤੇ ਜਾ ਰਹੇ ਨੇ। ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਇਹ 1000 ਰੁਪਏ ਇਹ ਵੀ ਭੈਣਾਂ ਦੇ ਖਾਤੇ 'ਚ ਜਲਦੀ ਤੋਂ ਜਲਦੀ ਆਵੇ। ਤੇ ਇਸ ਕਰਕੇ ਅਸੀਂ ਅੱਜ ਦਾ ਜਿਹੜਾ ਮੇਨ ਮਕਸਦ ਸੀ, ਅੱਜ ਦਾ ਮੇਨ ਮਕਸਦ ਤਾਂ 1000 ਰੁਪਏ ਵਾਲਾ ਹੀ ਸੀ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਲਾਅ ਐਂਡ ਆਰਡਰ ਹੈ, ਇਹਦੇ ਤੇ ਵੀ ਅਸੀਂ ਜ਼ਰੂਰ ਗੌਰ ਕਰਾਂਗੇ ਤੇ ਇਹਦੇ ਖਿਲਾਫ ਵੀ ਅਸੀਂ ਪੰਜਾਬ ਪੱਧਰ ਦੇ ਉੱਪਰ ਜੋ ਵੀ ਹੋ ਸਕੇਗਾ ਜ਼ਰੂਰ ਕਰਾਂਗੇ, ਧਰਨੇ ਵੀ ਦੇਵਾਂਗੇ ਤੇ ਬਾਕੀ ਜਿਵੇਂ ਸਾਡੀ ਹਾਈ ਕਮਾਂਡ ਸਾਨੂੰ ਕਹੇਗੀ, ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ।
ਓਕੇ।